ਅੱਛਾ, CIC immigration ਵਾਲਿਆਂ ਦੇ ਕੋਲ ਜੇ ਸਮਝ ਲਓ XYZ ਕੋਈ ਆ ਰਿਹਾ, ਕਿੰਨੇ ਕਿੰਨੇ ਪੈਸਿਆਂ ਚ ਵਿਜ਼ਟਰ ਵੀਜ਼ਾ ਚੱਲਦਾ?
ਵਿਜ਼ਟਰ ਵੀਜ਼ਾ 35,000 ਰੁਪਏ ਲੈਣਾ ਜੀ, ਸਿੰਪਲ ਸਟੋਰੀ ਆ।
35,000
35,000 ਰੁਪਏ ਪਰਸਨ। ਕੋਈ ਕਿਸੇ ਕੋਲ 2 ਲੱਖ ਨਹੀਂ, 5 ਲੱਖ ਨਹੀਂ, 15 ਲੱਖ ਨਹੀਂ, ਨੋ। ਉਹੀ ਵੀਜ਼ਾ 35,000 ਵਾਲਾ ਆ, ਉਹੀ ਵੀਜ਼ਾ 35 ਲੱਖ ਵਾਲਾ। ਜਿਹੜਾ ਤੁਹਾਡਾ ਬੰਦਾ 40 ਲੱਖ ਵਾਲਾ ਲਾਏ ਗਿਆ ਨਾ, ਉਹ 35,000 ਚ ਆ ਜਾਣਾ ਸੀ। ਕਿਉਂਕਿ ਉਹ ਵਿਜ਼ਟਰ ਵੀਜ਼ਾ ਆਉਣਾ ਕਿੱਦਾਂ ਆ? ਤੁਸੀਂ ਸਿਰਫ ਇੰਡੀਆ ਤੋਂ ਫਾਈਨੈਂਸ਼ੀਅਲੀ ਸਟਰੋਂਗ ਚਾਹੀਦੇ ਆ। ਕੈਨੇਡਾ ਦੋ ਤਰੀਕੇ, ਜਾਂ ਸਪਾਂਸਰ ਮੰਗਾ ਲਓ ਜਾਂ ਹੋਟਲ ਬੁਕਿੰਗ ਕਰ ਲਓ।
ਇਹ ਫਿਰ ਜਿਹੜਾ 35,000 ਰੁਪਏ ਤੁਸੀਂ ਕਹਿ ਰਹੇ ਹੋ ਕਿ ਵਿਜ਼ਟਰ ਵੀਜ਼ਾ, ਇਹ ਫਿਰ ਤੁਸੀਂ ਗਾਈਡ ਵਗੈਰਾ ਕਰ ਦਿੰਦੇ ਹੋ ਸਾਰਾ ਕੁਝ ਕਿ ਆਹ ਕਾਗਜ਼ ਚਾਹੀਦੇ ਨੇ?
ਸਭ ਕੁਛ। ਬਿਲਕੁਲ। ਅਸੀਂ ਕੱਲਾ 35,000 ਰੁਪਏ ਜੇਬ 'ਚ ਨਹੀਂ ਪਾਉਣਾ ਆਪਣੇ, ਇਦਾਂ ਨਹੀਂ ਕੰਮ ਕਰਨਾ। 35,000 ਲੈਣਾ, ਪ੍ਰੋਪਰ ਫੀਸ ਸਾਡੀ, ਪਰ ਚੈੱਕ ਲਿਸਟ ਕੱਲੀ ਕੱਲੀ ਡਿਟੇਲ, ਜਿੱਥੇ ਜੋ ਹੈਲਪ ਦੀ ਲੋੜ ਆ ਉਹ ਪ੍ਰੋਵਾਈਡ ਕਰਨੀ ਆ। ਵੀਜ਼ਾ ਲੱਗ ਗਿਆ, ਵੀਜ਼ਾ ਲੱਗਣ ਤੋਂ ਬਾਅਦ ਕੋਈ ਐਕਸਟਰਾ ਪੈਸੇ ਨਹੀਂ ਲੈਣੇ ਅਸੀਂ, ਸਿਰਫ 35,000 ਪਰ ਪਰਸਨ। ਜੇ ਕਿਸੇ ਫੈਮਿਲੀ ਦੇ ਤਿੰਨ ਚਾਰ ਜਣਿਆਂ ਨੇ ਅਪਲਾਈ ਕਰਨਾ, ਉਹ ਆ ਕੇ ਸਾਨੂੰ ਇਹ ਦਿਖਾ ਦੇ, ਵੀਡੀਓ ਦਿਖਾ ਦੇ, ਹੋਰ ਡਿਸਕਾਊਂਟ ਕਰ ਦਾਂਗੇ, ਕੋਈ ਟੈਨਸ਼ਨ ਨਹੀਂ।
ਮਤਲਬ ਐ ਨਹੀਂ ਹੈ ਕਿ 35 ਤੇ ਸੂਈ ਅਟਕੇ।
ਨਹੀਂ, ਨਹੀਂ, ਨਹੀਂ। ਦੇਖੋ ਭਾਜੀ, ਮੈਂ ਆਲਵੇਜ਼ ਦੇਖ ਲੈਣਾ ਨਾ ਕੌਣ ਬੰਦਾ ਕਿੰਨਾ ਕੁ ਅਫੋਰਡ ਕਰ ਸਕਦਾ। ਜਿਹੜਾ ਬੰਦਾ ਇੱਥੋਂ ਨਿਕਲਣਾ ਚਾਹ ਰਿਹਾ, ਮੈਂ ਪਹਿਲਾਂ ਵੀ ਦੱਸ ਚੁੱਕਾ ਵੀ ਉਹਦੀ ਆਰਥਿਕ ਜਿਹੜੀ ਸਥਿਤੀ ਉਹ ਬਾਹਲੀ ਵਧੀਆ ਨਹੀਂ ਆ, ਕਿਉਂ ਜਾਣਾ ਚਾਹ ਰਿਹਾ? ਜੇ ਕੋਈ ਬੰਦਾ ਬਿਜ਼ਨਸਮੈਨ, ਉਹਨੂੰ ਤਾਂ ਸ਼ੌਂਕ ਆ ਘੁੰਮਣ ਫਿਰਨ ਦਾ, ਉਹ ਪਹਿਲਾਂ ਚਾਰ ਪੰਜ ਕੰਟਰੀਆਂ ਜਾ ਜੈਨੂਅਨ ਬਹੁਤ ਘੱਟ, ਬਹੁਤ ਘੱਟ ਨੇ।
ਮੈਨੂੰ ਲੱਗਦਾ ਜੈਨੂਅਨ ਘੱਟ ਹੀ ਆਉਂਦੇ ਹੋਣੇ ਨਾ ਘੁੰਮਣ।
ਅਸੀਂ ਸਿਰਫ ਇੱਕ ਜ਼ਰੀਆ ਬਣਾਇਆ ਜਾਣ ਦਾ ਵੀ ਜਾਣਾ ਚਾਹੁੰਦੇ, ਜੇ ਜਾਣਾ ਤੇ 35,000 ਵਿੱਚ ਆ ਜਾਣਾ ਨਾ ਵੀਜ਼ਾ।
ਤਾਂ ਤੁਸੀਂ ਇਹ ਚੀਜ਼ ਨੋਟ ਕਰੋ, ਅਨਮੋਲ ਬੋਪਾਰਾਏ ਔਨ ਕੈਮਰਾ ਕਹਿ ਰਹੇ ਨੇ, CIC immigration ਤੋਂ, ਜਲੰਧਰ ਇਹਨਾਂ ਦਾ ਆਫਿਸ, ਬੱਸ ਸਟੈਂਡ ਦੇ ਕੋਲ। ਕਿਹੜੀ ਬਿਲਡਿੰਗ ਦੱਸੀ?
ਸਾਡਾ ਹੈਗਾ AGI business centre.
AGI business centre ਦੇ ਵਿੱਚ ਤੁਸੀਂ 35,000 ਰੁਪਏ ਦੇ ਵਿੱਚ ਕੈਨੇਡਾ ਦਾ ਵਿਜ਼ਟਰ ਵੀਜ਼ਾ ਲੈ ਸਕਦੇ ਹੋ। ਉਹ ਰੌਲੇ ਰੱਪੇ ਜੇ ਏਡੇ ਏਡੇ ਵੱਡੇ ਪਾਸੇ, ਮੈਨੂੰ ਤਾਂ ਸਮਝ ਨਹੀਂ ਲੱਗਦੀ ਕਿ 25 25 30 30 ਲੱਖ ਔਰ 35,000 ਚ ਕੰਮ ਹੋ ਸਕਦਾ।
ਲੋੜ ਹੀ ਨਹੀਂ। ਕਿਉਂ ਜਾਈ ਜਾਂਦੇ ਆ ਆਪਾਂ? ਕਿਉਂਕਿ ਉਹ ਸਿੱਧਾ ਏਜੰਟ ਵੀ ਪਹਿਲਾਂ ਉਹਨੂੰ ਕਹਿ ਰਿਹਾ, ਵੀਰੇ ਤੇਰੀ ਐਂਟਰੀ ਆ, ਔਰ ਇਹ ਥੋੜੀ ਪਤਾ ਵੀ ਤੈਨੂੰ ਬਣਾਇਆ ਕੀ ਆ, ਕੀਤਾ ਕੀ ਆ। ਪੈਸੇ ਤਾਂ ਆਪਾਂ ਦੇ ਆਏ ਆ, 25 30 40 ਲੱਖ ਦੇ ਆਏ ਆ, ਉਸ ਤੋਂ ਬਾਅਦ ਵੀ ਸਾਨੂੰ ਪਤਾ ਨਹੀਂ ਕੀ ਬਣਨਾ।
ਅੱਛਾ, ਜੇ ਤੁਸੀਂ ਅਨਮੋਲ ਥੋੜੀ ਜਿਹੀ ਚੈੱਕ ਲਿਸਟ ਜੇ ਮਾੜੀ ਜਿਹੀ ਦੱਸੋ ਮੋਟੇ ਮੋਟਾ।
ਮੋਟਾ ਮੋਟਾ ਬਾਹਲੇ ਡਾਕੂਮੈਂਟ ਲੱਗਦੇ ਨਹੀਂ ਆ। Passport, Aadhaar card, PAN card, India ਦੇ ਕੋਈ ਫਾਈਨੈਂਸ਼ੀਅਲ ਡਾਕੂਮੈਂਟ। ਜੇ ਕੋਈ ਬੰਦਾ ਜੌਬ ਕਰਦਾ, ਜੌਬ ਦੇ ਡਾਕੂਮੈਂਟ ਨਾਲ ਲਾ ਦਿਓ, ਸੈਲਰੀ ਸਲਿੱਪ ਨਾਲ ਲਾ ਦਿਓ। ITR must ਆ। ਆਪਾਂ ਲੋਕੀ ITR ਨੂੰ ਐਵੇਂ ਸੋਚ ਲੈਂਦੇ, ITR ਕੁਝ ਨਹੀਂ ਆ। ਜਿਹੜੀ ਟੈਕਸ ਰਿਟਰਨ ਕਰਦੇ ਹੋ, ਬਹੁਤ ਵਧੀਆ ਡਾਕੂਮੈਂਟ ਆ ਵੀ ਤੁਸੀਂ ਸਾਲ ਦਾ ਕਮਾ ਕੀ ਰਹੇ ਹੋ। ਸੋ ਅਗਰ ਜੌਬ ਤੁਸੀਂ ਕਰਦੇ ਹੋ, ਜੌਬ ਲੈਟਰ ਲਾਓ, ਸੈਲਰੀ ਸਲਿੱਪ ਲਾਓ, ਬੈਂਕ ਦੇ ਡਿਪੋਜ਼ਿਟ ਲਾ ਦਿਓ ਵੀ ਤੁਹਾਡੇ ਪੈਸੇ ਆਉਂਦੇ ਪਏ ਨੇ। ਅਗਰ ਜੌਬ ਨਹੀਂ ਕਰਦੇ ਤੇ ਖੇਤੀਬਾੜੀ ਤਾਂ ਬਹੁਤ ਵਧੀਆ। ਜੇ ਫਾਰਮ ਕਿਹੜੇ ਆਪਣੇ ਹੈਗਾ ਜਿਹੜਾ ਵੀ ਫਾਰਮਰ ਕਿਹਦੇ ਕੋਲ ਨਹੀਂ ਹੈਗੇ, ਖੇਤੀਬਾੜੀ ਡਾਕੂਮੈਂਟ ਲਾਓ, ਜੇ ਫਾਰਮ ਨਾਲ ਲਾਓ, ਫਰਦਾਂ ਆਪਣੇ ਨਾਲ ਲਾ ਦਿਓ, ITR ਲਾਓ, ਹੋਰ ਚਾਹੀਦਾ ਕੀ ਆਪਾਂ ਨੂੰ? ਵਿਜ਼ਟਰ ਵੀਜ਼ਾ ਕੋਈ ਰਾਕੇਟ ਸਾਇੰਸ ਨਹੀਂ ਆ। ਉਹ ਕੋਈ ਐ ਨਹੀਂ ਹੈਗਾ ਵੀ ਫਲਾਣਾ ਬੰਦਾ ਉਹਦਾ ਮਾਹਿਰ ਆ। ਵਿਜ਼ਟਰ ਵੀਜ਼ਾ ਦਾ ਕੋਈ ਮਾਹਿਰ ਨਹੀਂ ਹੁੰਦਾ। ਆਪਾਂ ਨੂੰ ਸਮਝਣਾ ਪੈਣਾ ਇਹ ਗੱਲ, ਸਾਡੇ ਸਿਰਫ ਦਿਮਾਗ 'ਚ ਪਾਇਆ ਗਿਆ।
ਤੇ USA ਨੂੰ ਵੀ ਡੀਲ ਕਰਦੇ ਵਿਜ਼ਟਰ ਵੀਜ਼ਾ?
ਬਿਲਕੁਲ ਕਰਦੇ, ਉਹ ਵੀ ਸੇਮ ਚੀਜ਼ ਆ।
ਉਹਦੇ ਕਿੰਨੇ ਪੈਸੇ ਨੇ?
ਉਹਦੇ ਵੀ ਸਰ, ਉਹਦਾ ਅਸੀਂ ਉਹ ਤੋਂ ਵੀ ਘੱਟ ਲੈਂਦੇ ਆ, ਉਹ 25,000 ਰੁਪਏ ਲੈਂਦੇ ਆ। ਵਿਜ਼ਟਰ ਵੀਜ਼ਾ ਜਿਹੜਾ US ਦਾ, ਤੁਹਾਨੂੰ ਇੰਟਰਵਿਊ ਜਾਣਾ ਪੈਣਾ, ਕੈਨੇਡਾ ਲਈ ਇੰਟਰਵਿਊ ਲੋੜ ਨਹੀਂ ਪੈਂਦੀ।
ਤਾਂ ਮਤਲਬ ਆਪਾਂ ਇਹ ਕਹਿ ਸਕਦੇ ਹਾਂ ਕਿ 35,000 ਰੁਪਏ ਦੇ ਵਿੱਚ ਕੈਨੇਡਾ ਦਾ ਵਿਜ਼ਟਰ ਵੀਜ਼ਾ ਤੇ 25,000 ਰੁਪਏ ਦੇ ਵਿੱਚ US ਦਾ ਵਿਜ਼ਟਰ ਵੀਜ਼ਾ।
ਅਮਰੀਕਾ ਦਾ।
ਇਹ ਬਹੁਤ ਮੈਨੂੰ ਲੱਗਦਾ ਕਿ ਇਹ ਚੰਗੀ ਗੱਲ ਹੈ ਔਰ ਲੋਕਾਂ ਦਾ ਬਹੁਤ ਵੱਡਾ ਫਾਇਦਾ ਹੋਣਾ, ਕਿਉਂਕਿ ਕਲੈਰਿਟੀ ਬਹੁਤ ਆ ਤਾਂ ਤੁਸੀਂ ਦੱਸਦੇ ਹੋ, ਔਰ ਮੈਨੂੰ ਲੱਗਦਾ ਕਿ ਜੇ ਕਿਸੇ ਦਾ ਕੋਈ ਪੇਪਰ ਥੁੜਦਾ ਹੋਊਗਾ ਤਾਂ ਤੁਸੀਂ ਔਨ ਟੇਬਲ ਕਹਿ ਦੋਗੇ ਕਿ ਬਈ ਆ ਤੇਰਾ ਕਾਗਜ਼ ਕਮਜ਼ੋਰ ਆ, ਤੂੰ ਇਹਨੂੰ ਠੀਕ ਕਰ ਲਾ ਤੇ ਤੇਰਾ ਵੀਜ਼ਾ ਲਵਾ
ਤੇਰਾ ਘੱਟ। ਥੋੜਾ ਟਾਈਮ ਲੱਗ ਵੀ ਸਕਦਾ, ਉਹਨੂੰ ਫਿਕਸ ਕਰੋ, ਵੀਜ਼ਾ ਆ ਜਾਊਗਾ। ਕੋਈ ਵੀਜ਼ਾ ਤੁਹਾਡੇ ਕਾਗਜ਼ਾਂ ਤੇ ਆਉਣਾ, ਨਾ ਉਸ ਆਫੀਸਰ ਨੂੰ ਤੁਹਾਡੇ ਨਾਲ ਕੋਈ ਦੁਸ਼ਮਣੀ ਆ, ਨਾ ਉਹਨੂੰ ਤੁਹਾਡੇ ਨਾਲ ਕੋਈ ਹਮਦਰਦੀ ਆ। ਉਹ ਬਸ ਦੇਖਣਾ ਚਾਹੁੰਦਾ ਵੀ ਤੁਸੀਂ ਸੱਚੀ ਘੁੰਮਣ ਚੱਲੇ ਹੋ ਤੇ ਮੁੜ ਕੇ ਕਿਉਂ ਆਓਗੇ। ਇਹੀ ਤਾਂ ਰੀਜ਼ਨ ਨੇ। ਵਿਜ਼ਟਰ ਵੀਜ਼ਾ ਹੁੰਦਾ ਕੀ ਵੀ ਮੈਂ ਵਿਜ਼ਿਟ ਕਰਨ ਚੱਲਿਆ, ਨਾ ਕਿ ਮੈਂ ਰਹਿਣ ਚੱਲਿਆ। ਵੀ ਜਾਂ ਤਾਂ ਮੇਰਾ ਉੱਥੇ ਕੋਈ ਰਿਸ਼ਤੇਦਾਰ ਬੁਲਾ ਰਿਹਾ ਜਾਂ ਮੈਂ ਹੋਟਲ ਬੁਕਿੰਗ ਕੀਤੀ ਪਈ ਆ ਜੀ, ਫਲਾਣੇ ਥਾਂ ਜਾਣਾ।
ਇਹ ਸਾਰਾ ਤੁਸੀਂ ਗਾਈਡ ਕਰ ਦੋਗੇ?
ਬਿਲਕੁਲ, ਅਸੀਂ ਪੈਸੇ ਉਸ ਚੀਜ਼ ਦੇ ਲੈਣੇ ਆ। 35,000, 35,000 ਮਤਲਬ 35,000, 35 ਦਾ ਮਤਲਬ 36,000 ਵੀ ਨਹੀਂ, 35,000। ਪੂਰੀ ਹੈਲਪ ਕਰਾਂਗੇ A ਤੋਂ ਲੈ ਕੇ Z ਤੱਕ ਕੰਮ। ਜਦੋਂ ਵੀਜ਼ਾ ਆ ਗਿਆ, ਕੋਈ 5-10 ਲੱਖ ਐਕਸਟਰਾ ਨਹੀਂ, ਕੋਈ ਬੰਦਾ ਕਹਿ ਹੀ ਨਹੀਂ ਸਕਦਾ ਨਹੀਂ ਲੈਣੇ ਅਸੀਂ।
ਰਾਈਟ ਅਵੇ ਪਾਸਪੋਰਟ।
ਚੱਕੋ ਪਾਸਪੋਰਟ ਆਪਣਾ, ਡਨ, ਬਿਲਕੁਲ ਜੀ।
ਔਰ USA ਦਾ 25,000?
ਬਿਲਕੁਲ ਜੀ, ਬਿਲਕੁਲ।
ਔਰ USA ਦਾ ਵੀ ਗਾਈਡ ਕਰ ਦਿੰਦੇ ਹੋ?
ਸਭ ਕੁਝ ਕਰ। USA ਦਾ ਕੈਨੇਡਾ ਵੀਜ਼ਾ ਸਾਰਾ ਸੇਮ ਪ੍ਰੋਸੈਸ ਆ। ਆਪਾਂ ਬਸ ਇੱਥੇ ਕੀ ਪ੍ਰੋਬਲਮ, ਇਮੀਗ੍ਰੇਸ਼ਨ ਇੱਕ ਡਰ ਦਾ ਬਿਜ਼ਨਸ ਪਾਤਾ। ਕੋਈ ਵੀ ਚੀਜ਼ ਆ ਨਾ ਅਸੀਂ
USA ਦਾ ਤਾਂ ਵੀਜ਼ਾ ਬਹੁਤ ਮਹਿੰਗਾ ਚੱਲਦਾ ਪਿਆ ਤੁਸੀਂ
ਚੱਲਦਾ 35-40 ਲੱਖ ਦਾ ਆ, ਪਰ ਇੰਨੀ ਲੋੜ ਨਹੀਂ ਹੈਗੀ। ਜਿਹੜੀ ਵਿਜ਼ਟਰ ਵੀਜ਼ਾ ਜਿੰਨੀ ਕੁ ਜੈਨੂਇਨ ਫੀਸ ਆ, ਕੰਮ ਕੋਈ ਬਹੁਤ ਜ਼ਿਆਦਾ ਨਹੀਂ ਆ, ਨਾਰਮਲ ਜੇ ਕੰਮ ਆ। ਡਾਕੂਮੈਂਟ ਸਾਰੇ ਦੇਖੋ, ਡਾਕੂਮੈਂਟ ਉਹਨਾਂ ਨੇ ਬਣਾਉਣੇ ਆ, ਅਸੀਂ ਕੋਈ ਡਾਕੂਮੈਂਟ ਤਾਂ ਬਣਾਉਣੇ ਹੀ ਨਹੀਂ, ਨਾ ਸਾਡੇ ਆਫਿਸ ਵਿੱਚ ਕੋਈ ਫੇਕ ਡਾਕੂਮੈਂਟ ਲੱਗਣਾ। ਡਾਕੂਮੈਂਟ ਉਹਨਾਂ ਦੇ ਆ। ਲੋਕਾਂ ਕੋਲ ਸਾਰੇ ਕੋਲ ਸਭ ਕੁਝ ਹੈਗਾ, ਉਹਨਾਂ ਨੂੰ ਇਹ ਨਹੀਂ ਪਤਾ ਉਹਨੂੰ ਯੂਜ਼ ਕਿੱਦਾਂ ਕਰਨਾ। ਸਭ ਕੁਝ ਹੈਗਾ, ITR ਵੀ ਹੈਗੀਆਂ ਨੇ, ਜੇ ਫਾਰਮ ਵੀ ਹੈਗੇ ਆ, ਫਰਦਾਂ ਵੀ ਹੈਗੀਆਂ ਨੇ, ਜਾਂ ਕੋਈ ਬੰਦਾ ਠੇਕੇ ਜ਼ਮੀਨ ਲੈ ਰਿਹਾ, ਲੀਜ਼ ਡਾਕੂਮੈਂਟ, ਸਭ ਕੁਝ ਹੈਗਾ।
ਗਾਈਡ ਨਹੀਂ ਮੈਨੂੰ ਲੱਗਦਾ ਕੀਤਾ ਜਾਂਦਾ, ਔਰ ਮੈਨੂੰ ਲੱਗਦਾ ਕਿ ਇਹ ਜਿਹੜੇ ਬਿਹਾਈਂਡ ਦਾ ਕਰਟਨ ਕੁਝ ਚੀਜ਼ਾਂ ਨੂੰ ਰੱਖਿਆ ਜਾਂਦਾ, ਫਿਰ 25 30 ਲੱਖ, 40 ਲੱਖ ਉਸੇ ਚੀਜ਼
ਤਾਂ ਤੇ ਬਣਨਾ ਆ। ਤੁਹਾਨੂੰ ਪਹਿਲਾਂ ਕਹਿ ਵੀ ਦੇਣਾ, ਬਟ ਹੌਲੀ ਹੌਲੀ ਡਾਕੂਮੈਂਟ ਵੀ ਮੰਗਾਈ ਜਾਣੇ ਵੀ ਆ ਵੀ ਭੇਜ ਦੇ, ਹੁਣ ਆ ਵੀ ਭੇਜ ਦੇ, ਵੀਜ਼ਾ ਤੁਹਾਡੇ
ਇਹ ਜਾਣਬੁੱਝ ਕੇ ਹੁੰਦਾ, ਚੀਜ਼ਾਂ ਮੰਗੀ ਜਾਣੀਆਂ, ਇੱਕ ਵਾਰ ਵੀ ਤਾਂ ਲਈ ਜਾ ਸਕਦੀ ਹੈ।
ਪਰ ਉਹ ਤਰੀਕਾ ਨਾ ਫਿਰ ਸ਼ੋਅ ਨਹੀਂ ਕਰਨਾ ਵੀ ਉਹ ਵੀਜ਼ਾ
ਵੈਸੇ ਇਦਾਂ ਬਹੁਤ ਕਰਦੇ ਆ, ਤੁਸੀਂ ਸਮਝਦੇ ਹੋ ਮੈਂ ਕੀ ਕਹਿ ਰਿਹਾ ਕਿ ਇੱਕ ਵਾਰ ਤਾਂ ਬੰਦਾ ਸਾਰੇ ਡਾਕੂਮੈਂਟ ਦੇ ਗਿਆ, ਬਾਅਦ ਦੇ ਵਿੱਚੋਂ ਕੁੜੀਆਂ ਨੇ ਕਾਲ ਕਰੀ ਜਾਣੀ ਜਿਹੜੇ ਤੁਹਾਡੇ ਹੁੰਦੇ ਨੇ, ਉਹ ਤੁਹਾਡਾ ਆ ਰਹਿ ਗਿਆ ਜੀ।
ਜੀ ਜੀ, ਕਿਉਂ ਕਰਨਾ ਉਹ ਸ਼ੋਅ ਕਰਨਾ ਵੀ ਤੁਹਾਡੀ ਫਾਈਲ ਤੇ ਬਹੁਤ ਕੰਮ ਕਰ ਰਹੇ ਆ, ਆ ਵੀ ਚਾਹੀਦਾ ਜੀ, ਆਹ ਲਾਤਾ, ਉਹ ਲਾਤਾ। ਜਦੋਂ ਤੁਸੀਂ ਅਗਰ ਕਿਸੇ ਬੰਦੇ ਨੂੰ ਰਿਟੇਨ ਕਰ ਲਿਆ, ਹੁਣ ਸਾਡਾ ਕੋਈ ਵੀ ਬੰਦਾ ਆਉਂਦਾ ਜਿਹਨੇ ਸਾਡਾ ਇਨੀਸ਼ੀਅਲ ਡਿਪੋਜ਼ਿਟ ਪੇ ਕੀਤਾ, ਉਹ ਚੈੱਕਲਿਸਟ ਉਸੇ ਵੇਲੇ ਦੇ ਦੇਈਦੀ ਆ ਵੀ ਆਹੀ ਚਾਹੀਦਾ, ਇਸ ਤੋਂ ਬਿਨਾਂ ਐਕਸਟਰਾ ਕੁਝ ਨਹੀਂ ਚਾਹੀਦਾ। ਉਹ ਬੰਦੇ ਨੂੰ 15-20 ਮਿੰਟ ਨਾਲ ਆਪਣਾ ਸਟਾਫ ਬੈਠਦਾ ਆ, ਸਮਝਾਉਂਦਾ ਆ, ਜੇ ਕੋਈ ਚੀਜ਼ ਨਹੀਂ ਸਮਝ, ਉਹਦੇ ਸੈਂਪਲ ਦਿਖਾ ਦਈਦੇ ਵੀ ਵੀਰ ਜੀ ਇਦਾਂ ਦੀ ਚੀਜ਼ ਚਾਹੀਦੀ ਆ, ਤੇ ਉਹਨੂੰ ਬਾਅਦ ਡਰਾਉਣਾ ਕਿਉਂ ਆ? ਡਰ ਦਾ ਬਿਜ਼ਨਸ ਐਡਾ ਵੱਡਾ ਪਾਤਾ ਵੀ ਅਸੀਂ ਤੁਹਾਡੀ ਫਾਈਲ ਤੇ ਪਤਾ ਨਹੀਂ ਕੀ ਕਰ ਦੇਣਾ। ਕੁਝ ਨਹੀਂ ਕਰਨਾ ਕਿਸੇ ਨੇ, ਕਿਸੇ ਦੀ ਕੋਈ ਇਮੀਗ੍ਰੇਸ਼ਨ ਸੈਟਿੰਗ ਨਹੀਂ ਹੁੰਦੀ, ਕੋਈ ਉਹ 35-40 ਲੱਖ ਦਾ ਵੀਜ਼ਾ ਨਹੀਂ ਹੈਗਾ, ਉਹ 25, 30, 40 ਹਜ਼ਾਰ ਚ ਆ ਸਕਦਾ ਜੇ ਸਹੀ ਤਰੀਕੇ ਨਾਲ ਫਾਈਲਿੰਗ ਕੀਤੀ ਹੋਵੇ। ਸਿੰਪਲ ਆ।